ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਜੀ ਪਿਆਜ਼ ਦੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ, ਜਿਹਦੇ ਲਈ ਇੱਥੇ ਮੈਂ ਪਿਆਜ਼ ਦੀ ਜਿਹੜੀ ਸਟਫਿੰਗ ਹੈ ਜੀ ਉਹ ਰੈਡੀ ਕਰ ਰਹੀ ਹਾਂ। ਅਤੇ ਆਟਾ ਮੈਂ ਪਹਿਲਾਂ ਹੀ ਜੀ ਗੁੰਨ ਕੇ ਰੱਖ ਲਿਆ ਸੀਗਾ, ਕਿਉਂਕਿ ਆਟਾ ਗੁੰਨ ਕੇ ਤੁਹਾਨੂੰ ਰੋਜ਼-ਰੋਜ਼ ਦਿਖਾਉਣਾ ਇੱਕ ਤਰ੍ਹਾਂ ਦਾ ਬੋਰਿੰਗ ਕੰਮ ਹੀ ਹੈ। ਇਸ ਕਰਕੇ ਆਟਾ ਮੈਂ ਪਹਿਲਾਂ ਹੀ ਗੁੰਨ ਕੇ ਸਾਈਡ ਕਰ ਲਿਆ ਸੀਗਾ। ਅਤੇ ਉਸ ਤੋਂ ਬਾਅਦ ਇੱਥੇ ਆਪਾਂ ਜਿਹੜੇ ਪਿਆਜ਼ ਹੈ ਉਹ ਲੈ ਰਹੇ ਹਾਂ। ਪਿਆਜ਼ਾਂ ਨੂੰ ਮੈਂ ਬਰੀਕ ਬਰੀਕ ਕੱਟ ਕੇ ਤਿਆਰ ਕਰ ਲਊਂਗੀ ਅਤੇ ਇਹਨਾਂ ਨੂੰ ਆਪਾਂ ਸਭ ਤੋਂ ਪਹਿਲਾਂ ਛਿੱਲ ਰਹੇ ਹਾਂ ਇੱਥੇ। ਅਤੇ ਤੁਸੀਂ ਦੇਖ ਹੀ ਸਕਦੇ ਹੋ ਮੈਂ ਅੱਠ ਤੋਂ ਦਸ ਪਿਆਜ਼ ਲਏ ਇੱਥੇ ਬਿਲਕੁਲ ਬਰੀਕ ਵਾਲੇ। ਪਿਆਜ਼ ਆਪਣੇ ਜਿਹੜੇ ਸੀਗੇ ਛਿੱਲੇ ਗਏ ਸੀਗੇ, ਉਰੇ ਮੈਂ ਇਹਨਾਂ ਨੂੰ ਧੋ ਕੇ ਲੈ ਕੇ ਆਈ ਹਾਂ। ਅੱਠ ਤੋਂ ਦਸ ਪਿਆਜ਼ ਸੀਗੇ ਅਤੇ ਇਹਦੇ ਵਿੱਚ ਮੈਂ ਛੇ ਜਿਹੜੀਆਂ ਜੀ ਹਰੀਆਂ ਮਿਰਚਾਂ ਸੀਗੀਆਂ ਉਹ ਯੂਜ਼ ਕੀਤੀਆਂ ਸੀਗੀਆਂ, ਕਿਉਂਕਿ ਅਸੀਂ ਥੋੜ੍ਹੇ ਜਿਹੇ ਤਿੱਖਾ ਖਾਣਾ ਪਸੰਦ ਕਰਦੇ ਹਾਂ, ਫਿੱਕੀ ਸਬਜ਼ੀ ਜਾਂ ਫਿੱਕੇ ਪਰਾਂਠੇ ਸਾਨੂੰ ਨਹੀਂ ਚੰਗੇ ਲੱਗਦੇ। ਇਸ ਕਰਕੇ ਆਪਾਂ ਅੱਠ ਛੇ ਮਿਰਚਾਂ ਪਾ ਰਹੇ ਹਾਂ ਇਹਦੇ ਵਿੱਚ। ਅਤੇ ਇੱਥੇ ਆਪਾਂ ਪਿਆਜ਼ ਬਰੀਕ ਬਰੀਕ ਕੱਟ ਕੇ ਤਿਆਰ ਕਰ ਲਵਾਂਗੇ। ਤੁਸੀਂ ਅਗਰ ਚੌਪਰ 'ਤੇ ਨਹੀਂ ਪਿਆਜ਼ ਕੱਟਦੇ ਆ ਤਾਂ ਹੱਥ ਨਾਲ ਵੀ ਕੱਟ ਸਕਦੇ ਹੋ। ਅਤੇ ਬਰੀਕ ਬਰੀਕ ਪਿਆਜ਼ ਕੱਟ ਕੇ ਇੱਥੇ ਆਪਾਂ ਰੈਡੀ ਕਰ ਲਵਾਂਗੇ। ਇਸੇ ਤਰ੍ਹਾਂ ਆਪਾਂ ਜਿਹੜੇ ਸਾਰੇ ਪਿਆਜ਼ ਹੈ ਜੀ ਆਪਣੇ ਉਹ ਤਿਆਰ ਕਰ ਲਵਾਂਗੇ। ਅਤੇ ਪਿਆਜ਼ਾਂ ਦੇ ਜਿਹੜੇ ਜੀ ਪਰੌਂਠੇ ਹੁੰਦੇ ਆ ਇਹ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਹੈ ਅਤੇ ਨਾਲ ਦੀ ਨਾਲ ਥੋੜ੍ਹੀ ਕ੍ਰਿਸਪੀ ਵੀ ਬਣਦੇ ਹੈ ਅਤੇ ਉਹਦੇ ਨਾਲ ਜਿਹੜਾ ਇਹਦਾ ਟੇਸਟ ਹੈ ਹੋਰ ਇਨਹੈਂਸ ਹੋ ਜਾਂਦਾ ਹੈ। ਅਤੇ ਆਪਾਂ ਜਿਹੜੇ ਆ ਕ ਪਿਆਜ਼ਾਂ ਦੇ ਪਰੌਂਠੇ ਜੀ ਕਾਫੀ ਟਾਈਮ ਬਾਅਦ ਅੱਜ ਬਣਾ ਰਹੇ ਹਾਂ। ਇੱਥੇ ਆਪਣੇ ਪਿਆਜ਼ ਸਾਰੇ ਕੱਟ ਕੇ ਹੋ ਗਏ ਸੀਗੇ ਜੀ ਰੈਡੀ, ਤੁਸੀਂ ਦੇਖ ਹੀ ਸਕਦੇ ਹੋ ਮੈਂ ਬਿਲਕੁਲ ਬਰੀਕ ਕੱਟੇ ਆ ਜੀ। ਉਸ ਤੋਂ ਬਾਅਦ ਹੁਣ ਆਪਾਂ ਇਹਨਾਂ ਦੇ ਵਿੱਚ ਜੀ ਆਪਣੀਆਂ ਜਿਹੜੀਆਂ ਹਰੀਆਂ ਮਿਰਚਾਂ ਸੀਗੀਆਂ ਉਹ ਕੱਟ ਕਰਾਂਗੇ। ਹਰੀਆਂ ਮਿਰਚਾਂ ਆਪਾਂ ਕੱਟ ਕਰਕੇ ਇਹਨਾਂ ਦੇ ਨਾਲ ਹੀ ਜੀ ਐਡ ਕਰ ਦੇਣੀਆਂ ਹੈ। ਇਹ ਵੀ ਮੈਂ ਬਿਲਕੁਲ ਬਰੀਕ ਬਰੀਕ ਕੱਟ ਕੇ ਤਿਆਰ ਕਰੂੰਗੀ। ਅਤੇ ਅਗਰ ਤੁਸੀਂ ਵੀ ਪਿਆਜ਼ਾਂ ਦੇ ਪਰੌਂਠੇ ਘਰ ਬਣਾਉਂਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਵੀ ਇਸੇ ਤਰ੍ਹਾਂ ਬਣਾਉਂਦੇ ਜਾਂ ਤੁਹਾਡੀ ਕੋਈ ਹੋਰ ਰੈਸਪੀ ਹੈ ਤਾਂ ਉਹ ਵੀ ਸਾਡੇ ਨਾਲ ਸ਼ੇਅਰ ਕਰਿਓ ਜੀ। ਮਿਰਚਾਂ ਵੀ ਆਪਣੀਆਂ ਕੱਟੀਆਂ ਗਈਆਂ ਸੀ, ਪਿਆਜ਼ ਵੀ ਆਪਣੇ ਜੀ ਕੱਟੇ ਗਏ ਸੀ। ਹੁਣ ਆਪਾਂ ਇਹਨਾਂ ਦੇ ਵਿੱਚ ਲੂਣ ਮਿਰਚ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਮੈਂ ਇਸ ਦੇ ਵਿੱਚ ਡੇਢ ਟੇਬਲ ਸਪੂਨ ਹੈ ਜਿਹੜਾ ਜੀ ਉਹ ਨਮਕ ਦਾ ਪਾਇਆ ਹੈ, ਇੱਕ ਛੋਟਾ, ਕਿਉਂਕਿ ਇਹ ਛੋਟਾ ਚਮਚ ਇੱਕ ਪੂਰਾ ਪਾਇਆ, ਉਸ ਤੋਂ ਬਾਅਦ ਇੱਕ ਹਾਫ ਪਾਇਆ ਇਸ ਦੇ ਨਾਲ ਹੀ। ਉਸ ਤੋਂ ਬਾਅਦ ਮੈਂ ਇੱਕ ਛੋਟਾ ਚਮਚ ਇਸ ਦੇ ਵਿੱਚ ਜੀ ਗਰਮ ਮਸਾਲੇ ਦਾ ਪਾਇਆ ਹੈ ਅਤੇ ਹਾਫ ਟੇਬਲ ਸਪੂਨ ਇਸ ਦੇ ਵਿੱਚ ਮੈਂ ਜਿਹੜੀ ਰੈੱਡ ਚਿੱਲੀ ਹੈ, ਦੇਗੀ ਮਿਰਚ ਹੈ, ਜੋ ਤੁਸੀਂ ਮੇਰੀ ਹਰ ਵੀਡੀਓਜ਼ ਦੇ ਵਿੱਚ ਦੇਖਦੇ ਹੋ, ਉਹ ਯੂਜ਼ ਕੀਤੀ ਹੈ। ਅਤੇ ਥੋੜ੍ਹਾ ਜਿਹਾ ਲਾਸਟ ਦੇ ਵਿੱਚ ਮੈਂ ਇਸ ਦੇ ਵਿੱਚ ਅਮਚੂਰ ਐਡ ਕਰੂੰਗੀ। ਉਸ ਤੋਂ ਬਾਅਦ ਐਟ ਲਾਸਟ ਮੈਂ ਇਸ ਦੇ ਵਿੱਚ ਥੋੜ੍ਹੀ ਜਿਹੀ ਜਵੈਣ ਪਾਊਂਗੀ। ਜਵੈਣ ਮੈਨੂੰ ਪਰੌਂਠੇ ਦੇ ਵਿੱਚ ਬਹੁਤ ਵਧੀਆ ਲੱਗਦੀ ਹੈ। ਕੋਈ ਵੀ ਅਗਰ ਮੈਂ ਪਰਾਂਠਾ ਸਟੱਫ ਪਰੌਂਠਾ ਬਣਾਉਂਦੀ ਹਾਂ, ਉਸ ਦੇ ਵਿੱਚ ਮੈਂ ਅਜਵਾਇਣ ਜ਼ਰੂਰ ਪਾਉਂਦੀ ਹੁੰਦੀ ਹਾਂ। ਇਹ ਬਹੁਤ ਵਧੀਆ ਹੁੰਦੀ ਹੈ ਜੀ ਡਾਈਜੈਸਟਿਵ ਸਿਸਟਮ ਦੇ ਲਈ।
ਅਤੇ ਉਸ ਤੋਂ ਬਾਅਦ ਹੁਣ ਆਪਾਂ ਜਿਹੜੀ ਆਪਣੀ ਸਟਫਿੰਗ ਹੈ ਜੀ, ਉਹ ਮਿਕਸ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਹੈ ਤਾਂ ਕਿ ਜਿਹੜੇ ਸਾਰੇ ਜੀ ਮਸਾਲੇ ਹੈ, ਉਹ ਸਾਡੇ ਜਿਹੜੇ ਪਿਆਜ਼ਾਂ ਦੇ ਵਿੱਚ ਹੈ ਜਿਹੜੇ ਕਿ ਕੋਟ ਹੋ ਜਾਣ। ਸਟਫਿੰਗ ਸਾਡੀ ਰੈਡੀ ਸੀਗੀ ਅਤੇ ਹੁਣ ਆਪਾਂ ਇੱਥੇ ਪਰਾਂਠੇ ਬਣਾ ਕੇ ਤਿਆਰ ਕਰਾਂਗੇ। ਗੈਸ ਦੀ ਫਲੇਮ ਮੈਂ ਔਨ ਕਰ ਲਈ ਹੈ ਅਤੇ ਹੁਣ ਆਪਾਂ ਇਸ ਦੇ ਉੱਤੇ ਤਵਾ ਰੱਖ ਦੇਵਾਂਗੇ। ਤਵੇ ਨੂੰ ਆਪਾਂ ਚੰਗੀ ਤਰ੍ਹਾਂ ਹੀਟ ਹੋਣ ਦੇਣਾ ਹੈ। ਜਦੋਂ ਤੱਕ ਸਾਡਾ ਤਵਾ ਗਰਮ ਹੋਊਗਾ, ਉਦੋਂ ਤੱਕ ਆਪਾਂ ਜਿਹੜੀ ਸਾਡੀ ਸਾਰੀ ਸਟਫਿੰਗ ਸੀਗੀ, ਉਹ ਰੈਡੀ ਕਰ ਲਈ ਸੀਗੀ। ਇੱਧਰ ਸਾਡਾ ਤਵਾ ਵੀ ਹੋ ਗਿਆ ਸੀਗਾ ਗਰਮ ਅਤੇ ਇੱਧਰ ਮੈਂ ਬਣਾਉਣੇ ਵੀ ਕਰ ਦਿੱਤੇ ਸੀਗੇ ਜੀ ਸਟਾਰਟ। ਸਭ ਤੋਂ ਪਹਿਲਾਂ ਮੈਂ ਇੱਕ ਪੇੜਾ ਲੈ ਲਿਆ ਸੀਗਾ ਅਤੇ ਆਪਾਂ ਨੋਰਮਲ ਰੋਟੀ ਤੋਂ ਥੋੜ੍ਹਾ ਜਿਹਾ ਬੜਾ ਪੇੜਾ ਲੈਣਾ ਹੈ। ਜਿੰਨੀ ਕੁ ਆਪਾਂ ਨੋਰਮਲ ਰੋਟੀ ਘਰ ਦੇ ਵਿੱਚ ਰੋਜ਼ਾਨਾ ਬਣਾਉਂਦੇ, ਉਸ ਤੋਂ ਥੋੜ੍ਹਾ ਜਿਹਾ ਵੱਡਾ ਪੇੜਾ ਲਵਾਂਗੇ ਆਪਾਂ। ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਮੈਂ ਇੱਥੇ ਤੁਹਾਨੂੰ ਸ਼ੋਅ ਵੀ ਕਰ ਰਹੀ ਹਾਂ ਜੀ। ਥੋੜ੍ਹਾ ਜਿਹਾ ਬੜਾ ਪੇੜਾ ਲੈ ਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਇਸ ਦੀ ਜਿਹੜੀ ਇਹ ਕੰਘੀ ਹੈ ਉਹ ਕਰ ਲੈਣੀ ਹੈ। ਉਸ ਤੋਂ ਬਾਅਦ ਇਸ ਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਥੋੜ੍ਹਾ ਜਿਹਾ ਬੇਲ ਲੈਣਾ ਹੈ। ਥੋੜ੍ਹਾ ਜਿਹਾ ਬੇਲਣ ਤੋਂ ਬਾਅਦ ਆਪਾਂ ਜਿਹੜੀ ਆਪਾਂ ਸਟਫਿੰਗ ਬਣਾਈ ਸੀ, ਉਹ ਆਪਾਂ ਇਸ ਦੇ ਵਿੱਚ ਸਟੱਫ ਕਰ ਦੇਣੀ ਹੈ। ਇਸ ਦੇ ਵਿੱਚ ਮੈਂ ਡੇਢ ਚਮਚ ਦੇ ਕਰੀਬ ਇੱਕ ਪਰਾਂਠੇ ਦੇ ਵਿੱਚ ਜਿਹੜੀ ਆਪਣੀ ਸਟਫਿੰਗ ਹੈ ਜੀ, ਉਹ ਪਾ ਰਹੀ ਹਾਂ। ਅਤੇ ਅਗਰ ਤੁਹਾਨੂੰ ਵੀ ਪਿਆਜ਼ ਵਾਲੇ ਪਰੌਂਠੇ ਬਣਾਉਣ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਸਾਡੇ ਨਾਲ ਜ਼ਰੂਰ ਜ਼ਰੂਰ ਸ਼ੇਅਰ ਕਰ ਸਕਦੇ ਹੋ। ਆਪਾਂ ਜ਼ਰੂਰ ਤੁਹਾਡੇ ਕੁਐਸਚਨ ਦਾ ਜਿਹੜਾ ਰਿਪਲਾਈ ਕਰਾਂਗੇ। ਅਤੇ ਆਪਣੀ ਜਿਹੜਾ ਪਿਆਜ਼ ਦੀ ਸਟਫਿੰਗ ਸੀ, ਆਪਾਂ ਆਟੇ ਦੇ ਵਿੱਚ ਪਾ ਦਿੱਤੀ ਸੀ ਅਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਇਸ ਦੇ ਵਿੱਚ ਆਟੇ ਦੇ ਵਿੱਚ ਜਿਹੜੀ ਕੰਘੀ ਦੇ ਨਾਲ ਸੈੱਟ ਕਰ ਰਹੇ ਹਾਂ। ਅਤੇ ਹਲਕੇ ਹਲਕੇ ਹੱਥਾਂ ਦੇ ਨਾਲ ਆਪਾਂ ਜਿਹੜਾ ਸਾਡਾ ਪਰਾਂਠਾ ਸੀਗਾ ਜੀ, ਉਹ ਵੇਲਣਾ ਸਟਾਰਟ ਕਰਤਾ ਸੀਗਾ। ਤੁਸੀਂ ਦੇਖ ਹੀ ਰਹੇ ਹੋ, ਬਹੁਤ ਵਧੀਆ ਜਿਹੜਾ ਆਪਣਾ ਪਰਾਂਠਾ ਜੀ ਬੇਲ ਹੋ ਰਿਹਾ ਹੈ। ਅਗਰ ਪਿਆਜ਼ ਦੇ ਪਰੌਂਠੇ ਬਣਾਉਂਦੇ ਤੁਸੀਂ ਡਰਦੇ ਆ ਕਿ ਪਿਆਜ਼ ਬਾਹਰ ਆ ਜਾਊਂਗੇ ਜਾਂ ਨਮਕ ਪਾਉਣ ਦੇ ਨਾਲ ਪਿਆਜ਼ ਜਿਹੜੇ ਆ ਜੀ ਉਹ ਪਾਣੀ ਰਿਲੀਜ਼ ਕਰ ਦੂੰਗੇ, ਤਾਂ ਇੱਦਾਂ ਦੀ ਕੋਈ ਦਿੱਕਤ ਨਹੀਂ ਹੁੰਦੀ। ਜਦੋਂ ਇਹ ਆਟੇ ਦੇ ਵਿੱਚ ਪਿਆਜ਼ ਆਪਣੇ ਜਿਹੜੇ ਪੈ ਜਾਂਦੇ ਆ ਜੀ, ਤਾਂ ਫਿਰ ਇਹ ਜ਼ਿਆਦਾ ਬਾਹਰ ਨਹੀਂ ਨਿਕਲਦੇ ਅਤੇ ਨਾ ਹੀ ਨਮਕ ਪਾਉਣ ਦੇ ਨਾਲ ਇਹਨਾਂ ਵਿੱਚ ਕੋਈ ਵੀ ਜਿਹੜੀ ਉਹ ਹੈ ਜੀ ਪਾਣੀ ਰਿਲੀਜ਼ ਹੋਣ ਦੀ ਪ੍ਰੋਬਲਮ ਉਹ ਹੁੰਦੀ ਹੈ। ਪਹਿਲਾ ਪਰਾਂਠਾ ਸਾਡਾ ਜੀ ਬੇਲ ਕੇ ਤਿਆਰ ਸੀਗਾ, ਤਵਾ ਬਿਲਕੁਲ ਹੋ ਗਿਆ ਸੀ ਗਰਮ। ਆਪਾਂ ਥੋੜ੍ਹੇ ਜਿਹੇ ਘੀ ਨਾਲ ਇਹਨੂੰ ਗਰੀਸ ਕਰ ਰਹੇ ਹਾਂ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਆਪਾਂ ਪਹਿਲਾ ਪਰਾਂਠਾ ਸੀਗਾ ਆਪਣਾ ਇਸ 'ਤੇ ਪਾ ਦਿੱਤਾ ਸੀਗਾ ਅਤੇ ਇੱਕ ਪਾਸੇ ਸਾਡਾ ਜਿਹੜਾ ਪਰਾਂਠਾ ਸੀਗਾ ਸਿੱਕ ਗਿਆ ਸੀਗਾ ਅਤੇ ਹੁਣ ਆਪਾਂ ਇਸ ਨੂੰ ਦੂਸਰੇ ਪਾਸੇ ਪਲਟ ਰਹੇ ਹਾਂ। ਅਤੇ ਜਿਹੜਾ ਸਾਈਡ ਸਾਡੀ ਸਿੱਕ ਗਈ ਸੀ, ਉੱਧਰ ਆਪਾਂ ਇਸ ਨੂੰ ਘੀ ਲਾ ਕੇ ਚੰਗੀ ਤਰ੍ਹਾਂ ਇਸ ਨੂੰ ਜਿਹੜਾ ਬਣਾਵਾਂਗੇ। ਘੀ ਆਪਾਂ ਲਾ ਤਾ ਸੀਗਾ ਇੱਕ ਪਾਸੇ ਅਤੇ ਹੁਣ ਆਪਾਂ ਇਸ ਦੀ ਜਿਹੜੀ ਸਾਈਡ ਹੈ ਜੀ, ਉਹ ਵੀ ਚੇਂਜ ਕਰਾਂਗੇ ਅਤੇ ਥੋੜ੍ਹਾ ਜਿਹਾ ਘੀ ਆਪਾਂ ਤਵੇ 'ਤੇ ਵੀ ਸਿੱਟਾਂਗੇ ਤਾਂ ਕਿ ਜਿਹੜਾ ਸਾਡਾ ਪਰਾਂਠਾ ਹੈ ਉਹ ਤਵੇ ਦੇ ਨਾਲ ਚਿਪਕੇ ਨਾ। ਅਗਰ ਤੁਹਾਡਾ ਪਰੌਂਠਾ ਵੀ ਤਵੇ ਦੇ ਨਾਲ ਚਿਪਕਦਾ ਹੈ ਤਾਂ ਤੁਸੀਂ ਸਾਈਡ 'ਤੇ ਥੋੜ੍ਹਾ ਜਿਹਾ ਘੀ ਜਿਹੜਾ ਹੈ ਉਹ ਸਪਰੈਡ ਕਰ ਦਿਓ। ਇਸ ਦੇ ਨਾਲ ਕੀ ਹੋਊਗਾ, ਜਿਹੜਾ ਸਾਡਾ ਆਟਾ ਹੋਊਗਾ ਜਾਂ ਪਰਾਂਠਾ ਹੋਊਗਾ, ਤਵੇ ਨਾਲ ਨਹੀਂ ਚਿਪਕੂਗਾ। ਅਤੇ ਦੂਸਰੇ ਪਾਸੇ ਵੀ ਆਪਾਂ ਘੀ ਲਗਾ ਲਿਆ ਸੀਗਾ ਅਤੇ ਹੁਣ ਆਪਾਂ ਇਸ ਨੂੰ ਦੋਨਾਂ ਪਾਸੇ 'ਤੇ ਅਲਟ ਪਲਟ ਕੇ ਜੀ ਚੰਗੀ ਤਰ੍ਹਾਂ ਸੇਕ ਕੇ ਤਿਆਰ ਕਰਾਂਗੇ। ਅਤੇ ਪਰਾਂਠਾ ਸਾਡਾ ਆਲਮੋਸਟ ਰੈਡੀ ਸੀਗਾ ਅਤੇ ਹੁਣ ਆਪਾਂ ਇਸ ਨੂੰ ਲਾਹ ਲਵਾਂਗੇ ਅਤੇ ਆਪਣਾ ਜਿਹੜਾ ਨੈਕਸਟ ਪਰਾਂਠਾ ਹੈ ਜੀ, ਉਹ ਬਣਾ ਕੇ ਦਿਖਾਵਾਂਗੇ ਤੁਹਾਨੂੰ। ਅਤੇ ਇਸ ਦੇ ਵਿੱਚ ਤੁਸੀਂ ਅਗਰ ਚਾਹੋ ਤਾਂ ਹਰੇ ਧਨੀਏ ਦਾ ਵੀ ਯੂਜ਼ ਕਰ ਕਰ ਸਕਦੇ ਹੋ, ਕਸਤੂਰੀ ਮੇਥੀ ਦਾ ਵੀ, ਪਰ ਐਟ ਟਾਈਮ ਮੇਰੇ ਕੋਲ ਅਵੇਲੇਬਲ ਨਹੀਂ ਸੀਗੇ। ਅਤੇ ਪਹਿਲਾ ਪਰਾਂਠਾ ਆਪਣਾ ਬਣ ਕੇ ਹੋ ਗਿਆ ਸੀ ਜੀ ਰੈਡੀ ਅਤੇ ਆਪਾਂ ਸੈਕਿੰਡ ਪਰਾਂਠਾ ਵੀ ਤੁਹਾਨੂੰ ਬਣਾ ਕੇ ਦਿਖਾ ਰਹੇ ਹਾਂ।
ਸੇਮ ਪ੍ਰੋਸੀਜਰ ਦੇ ਨਾਲ ਹੀ ਉਸੇ ਤਰ੍ਹਾਂ ਮੈਂ ਇੱਕ ਪੇੜਾ ਲੈ ਲਿਆ ਹੈ ਜੀ, ਅਤੇ ਹੁਣ ਇਸ ਨੂੰ ਆਪਾਂ ਥੋੜ੍ਹਾ ਜਿਹਾ ਬੇਲ ਕੇ ਤਿਆਰ ਕਰਾਂਗੇ ਅਤੇ ਤਾਂ ਕਿ ਇਸ ਦੇ ਵਿੱਚ ਜਿਹੜੀ ਆਪਣੀ ਸਟਫਿੰਗ ਹੈ ਜੀ, ਉਹ ਜਿਹੜੀ ਭਰੀ ਜਾ ਸਕੇ। ਜਿਹੜੇ ਪਿਆਜ਼ ਆਲੇ ਦੁਆਲੇ ਖਿਲਰੇ ਹੋਏ ਸੀਗੇ, ਉਹ ਵੀ ਆਪਾਂ ਵਿੱਚ ਹੀ ਦੇ ਐਡ ਕਰ ਦਿੱਤੇ ਸੀਗੇ, ਅਤੇ ਇਸ ਦੇ ਵਿੱਚ ਵੀ ਆਪਾਂ ਸੇਮ ਹੀ ਡੇਢ ਚਮਚ ਜਿਹੜੀ ਸਟਫਿੰਗ ਉਹ ਭਰ ਰਹੇ ਹਾਂ। ਤੁਸੀਂ ਪਿਆਜ਼ ਦੇ ਪਰੌਂਠੇ ਕਿਵੇਂ ਬਣਾਉਂਦੇ ਹੋ, ਵੀ ਸਾਨੂੰ ਜ਼ਰੂਰ ਦੱਸਿਓ ਜੀ। ਸਟਫਿੰਗ ਆਪਾਂ ਪਰਾਂਠੇ ਦੇ ਵਿੱਚ ਭਰਤੀ ਸੀਗੀ ਅਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਫੋਲਡ ਕਰਕੇ ਜਿਹੜਾ ਪਰਾਂਠਾ ਹੈ ਜੀ, ਉਸ ਨੂੰ ਬੰਦ ਕਰ ਦੇਵਾਂਗੇ। ਅਤੇ ਇਸ ਨੂੰ ਵੀ ਆਪਾਂ ਜਿਵੇਂ ਪਹਿਲਾ ਪਰੌਂਠਾ ਆਪਾਂ ਬਣਾ ਕੇ ਤਿਆਰ ਕੀਤਾ ਹੈ ਜੀ, ਉਸੇ ਤਰ੍ਹਾਂ ਸੇਮ ਤਿਆਰ ਕਰਾਂਗੇ। ਤੁਸੀਂ ਦੇਖ ਹੀ ਸਕਦੇ ਹੋ। ਅਤੇ ਹੁਣ ਆਪਾਂ ਇਸ ਨੂੰ ਬੇਲ ਕੇ ਤਿਆਰ ਕਰਾਂਗੇ। ਬਿਲਕੁਲ ਹਲਕੇ ਹਲਕੇ ਹੱਥਾਂ ਨਾਲ ਹੀ ਆਪਾਂ ਇਸ ਨੂੰ ਬੇਲ ਕੇ ਜਿਹੜਾ ਉਹ ਰੈਡੀ ਕਰਨਾ ਹੈ ਜੀ। ਪਰਾਂਠਾ ਸਾਡਾ ਚੰਗੀ ਤਰ੍ਹਾਂ ਅਸੀਂ ਬੇਲ ਲਿਆ ਸੀਗਾ ਅਤੇ ਅਸੀਂ ਕੋਈ ਬਹੁਤੇ ਮੋਟੇ ਪਰਾਂਠੇ ਵੀ ਨਹੀਂ ਬੇਲ ਰਹੇ, ਬਿਲਕੁਲ ਪਤਲੇ ਪਤਲੇ ਪਰੌਂਠੇ ਬਣਾਉਂਦੇ ਹੁੰਦੇ ਹਾਂ। ਕੋਈ ਵੀ ਸਟੱਫ ਪਰੌਂਠਾ ਬਣਾਉਂਦੇ ਆਪਾਂ ਪਤਲਾ ਹੀ ਬਣਾਉਂਦੇ ਹਾਂ, ਮੋਟਾ ਪਰੌਂਠਾ ਥੋੜ੍ਹਾ ਜਿਹਾ ਹਜ਼ਮ ਹੋਣ ਦੇ ਵਿੱਚ ਪ੍ਰੋਬਲਮ ਹੋ ਜਾਂਦੀ ਹੈ। ਅਤੇ ਆਪਣਾ ਸੈਕਿੰਡ ਪਰਾਂਠਾ ਜਿਹੜਾ ਉਹ ਵੀ ਬਣ ਕੇ ਤਿਆਰ ਸੀ ਅਤੇ ਹੁਣ ਆਪਾਂ ਇਹ ਵੀ ਤਵੇ ਉੱਤੇ ਪਾ ਦਿੱਤਾ ਸੀ ਅਤੇ ਹੁਣ ਇਹਨੂੰ ਵੀ ਚੰਗੀ ਤਰ੍ਹਾਂ ਅਲਟ ਪਲਟ ਕੇ ਚੰਗੀ ਤਰ੍ਹਾਂ ਦੋਨਾਂ ਪਾਸਿਆਂ 'ਤੇ ਸੇਕ ਕੇ ਤਿਆਰ ਕਰ ਲਵਾਂਗੇ। ਇੱਕ ਪਾਸੇ 'ਤੇ ਪਰੌਂਠਾ ਸਾਡਾ ਜੀ ਸਿੱਕ ਗਿਆ ਸੀਗਾ ਅਤੇ ਹੁਣ ਆਪਾਂ ਉੱਧਰ ਮੈਂ ਥਰਡ ਪਰੌਂਠੇ ਦੀ ਜਿਹੜੀ ਸੀਗੀ ਜੀ ਤਿਆਰੀ ਕਰ ਰਹੀ ਸੀਗੀ, ਅਤੇ ਹੁਣ ਆਪਾਂ ਇਸ ਨੂੰ ਦੂਸਰੇ ਪਾਸੇ 'ਤੇ ਪਲਟ ਕੇ ਇਸ 'ਤੇ ਵੀ ਘੀ ਲਗਾ ਕੇ ਇਸ ਨੂੰ ਚੰਗੀ ਤਰ੍ਹਾਂ ਬਣਾ ਲਵਾਂਗੇ। ਪਰਾਂਠਾ ਸਾਡਾ ਬਣ ਗਿਆ ਸੀਗਾ ਅਤੇ ਹੁਣ ਮੈਂ ਇਸ ਦੇ ਉੱਤੇ ਘੀ ਲਗਾ ਰਹੀ ਹਾਂ। ਇੱਥੇ ਮੈਂ ਗਗਨ ਡਾਲਡਾ ਘੀ ਜਿਹੜਾ ਇਹ ਉਹ ਯੂਜ਼ ਕਰ ਰਹੀ ਹਾਂ। ਉਸ ਨੂੰ ਮੈਂ ਮੈਲਟ ਕਰ ਲਿਆ ਸੀਗਾ ਪਹਿਲਾਂ ਤਵੇ 'ਤੇ, ਕਿਉਂਕਿ ਠੰਡ ਕਰਕੇ ਜਿਹੜਾ ਘੀ ਸੀਗਾ ਜੰਮ ਗਿਆ ਸੀਗਾ ਅਤੇ ਮੌਸਮ ਵੀ ਕਾਫੀ ਜ਼ਿਆਦਾ ਖਰਾਬ ਸੀਗਾ। ਇਸ ਕਰਕੇ ਜਿਹੜੀ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਅੱਜ ਬਲਰ ਵੀ ਲੱਗ ਰਹੀ ਹੋਊਗੀ, ਕਿਉਂਕਿ ਬਾਹਰ ਬਹੁਤ ਜ਼ਿਆਦਾ ਠੰਡ ਸੀਗੀ ਅਤੇ ਅੰਦਰ ਤੱਕ ਜਿਹੜੀ ਸੀਗੀ ਲਾਈਟ ਬਿਲਕੁਲ ਨਹੀਂ ਸੀ ਆ ਰਹੀ। ਇਸ ਕਰਕੇ ਥੋੜ੍ਹੀ ਜਿਹੀ ਵੀਡੀਓ ਸਾਨੂੰ ਹਨੇਰਾ ਹਨੇਰਾ ਲੱਗ ਰਿਹਾ ਹੋਊਗਾ। ਇਸੇ ਤਰ੍ਹਾਂ ਮੈਂ ਸਾਰੇ ਜਿਹੜੇ ਪਰੌਂਠੇ ਸੀਗੇ ਉਹ ਆਪਣੇ ਬਣਾ ਲਏ ਸੀਗੇ ਅਤੇ ਹੁਣ ਆਪਾਂ ਇੱਥੇ ਪਰੌਂਠੇ ਤੁਹਾਨੂੰ ਸਰਵ ਕਰ ਰਹੇ ਹਾਂ। ਪਰੌਂਠੇ ਨੂੰ ਮੈਂ ਮੱਖਣ ਅਤੇ ਲੱਸੀ ਨਾਲ ਸਰਵ ਕੀਤਾ ਸੀਗਾ ਅਤੇ ਬਾਅਦ ਵਿੱਚ ਥੋੜ੍ਹਾ ਜਿਹਾ ਹਰੀ ਮਿਰਚ ਦਾ ਅਚਾਰ ਵੀ ਰੱਖ ਲਿਆ ਸੀਗਾ, ਕਿਉਂਕਿ ਮੈਨੂੰ ਤਿੱਖਾ ਪਸੰਦ ਹੈ, ਅਤੇ ਹਰੀ ਮਿਰਚ ਦਾ ਅਚਾਰ ਵੀ ਆਪਾਂ ਐਡ ਕੀਤਾ ਸੀ। ਅਤੇ ਅੱਜ ਦੇ ਲਈ ਇੰਨਾ ਹੀ, ਅਤੇ ਅਗਰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। Thank you so much.